ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਆ ਸਾਡੇ ਚੈਨਲ ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਬੇਸਨ ਦਾ ਪ੍ਰਸਾਦ। ਪ੍ਰਸਾਦ ਬਣਾਉਣ ਵਾਸਤੇ ਇੱਥੇ ਜੀ ਆਪਾਂ ਲੈਤੇ ਅੱਧੀ ਕੌਲੀ ਦੇਸੀ ਘੀ ਤੇ ਥੋੜੇ ਜਿਹੇ ਡਰਾਈ ਫਰੂਟਸ, ਤੇ ਨਾਲ ਹੀ ਆਪਾਂ ਕੌਲੀ ਲੈਤੀ ਹੈ ਜੀ ਬੇਸਨ ਦੀ, ਤੇ ਇੱਕ ਕੌਲੀ ਆਪਾਂ ਸ਼ੱਕਰ ਦੀ ਲੈਤੀ ਹੈ, ਤੁਸੀਂ ਚੀਨੀ ਲੈ ਸਕਦੇ ਹੋ, ਤੇ ਦੋ ਚਮਚੇ ਆਪਾਂ ਸੂਜੀ ਦੇ, ਤੇ ਡੇਢ ਕੌਲੀ ਪਾਣੀ ਦੀ, ਤੇ ਥੋੜਾ ਜਿਹਾ ਆਪਾਂ ਦੁੱਧ ਲੈਤਾ ਛੋਟੀ ਕੌਲੀ, ਤੇ ਨਾਲ ਆਪਾਂ ਫੂਡ ਕਲਰ ਲੈਤਾ, ਤੇ ਤੁਸੀਂ ਇਹਦੀ ਜਗ੍ਹਾ ਕੋਈ ਵੀ ਫੂਡ ਕਲਰ ਲੈ ਸਕਦੇ ਹੋ, ਮੈਂ ਯੈਲੋ ਵਾਲਾ ਲੈਤਾ। ਤੇ ਹੁਣ ਆਪਾਂ ਪੈਨ ਰੱਖ ਲਿਆ ਜੀ, ਪੈਨ ਦੇ ਵਿੱਚ ਆਪਾਂ ਪਾਵਾਂਗੇ ਪਾਣੀ, ਤੇ ਗੈਸ ਨੂੰ ਆਪਾਂ ਕਰ ਲਿਆ ਜੀ ਔਨ। ਡੇਢ ਕੌਲੀ ਆਪਾਂ ਪਾਣੀ ਦੀ ਪਾ ਲੈਣੀ ਆ। ਇਹ ਆਪਾਂ ਸਹੀ ਨਾਪ ਨਾਲ ਬਣਾ ਕੇ ਤਿਆਰ ਕਰਾਂਗੇ ਇਸ ਤਰ੍ਹਾਂ, ਤੇ ਤੁਸੀਂ ਦੇਖ ਸਕਦੇ ਹੋ ਹੁਣ ਆਪਾਂ ਪਾਣੀ ਪਾ ਲਿਆ ਤੇ ਨਾਲ ਹੀ ਆਪਾਂ ਫੂਡ ਕਲਰ ਪਾਵਾਂਗੇ, ਪਾਣੀ ਦੇ ਵਿੱਚ ਮਿਕਸ ਕਰ ਲਾਂਗੇ। ਮੈਂ ਥੋੜਾ ਜਿਹਾ ਜ਼ਿਆਦਾ ਲੈਤਾ, ਮੈਨੂੰ ਜ਼ਿਆਦਾ ਕਲਰ ਵਧੀਆ ਲੱਗਦਾ ਵੀ ਡਾਰਕ ਜਿਹਾ ਹੋਵੇ, ਤੇ ਤੁਸੀਂ ਘੱਟ ਵੀ ਲੈ ਸਕਦੇ ਹੋ ਫੂਡ ਕਲਰ। ਤੇ ਇੱਥੇ ਆਪਾਂ ਲੈ ਲਈ ਜੀ ਸ਼ੱਕਰ, ਸ਼ੱਕਰ ਦੀ ਜਗ੍ਹਾ ਤੁਸੀਂ ਚੀਨੀ ਪਾ ਸਕਦੇ ਹੋ। ਤੇ ਆਪਾਂ ਸ਼ੱਕਰ ਨੂੰ ਆਪਾਂ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਮਿਕਸ ਕਰ ਦਾਂਗੇ। ਪਾਣੀ ਦੇ ਵਿੱਚ ਮਿਕਸ ਕਰਨ ਤੋਂ ਬਾਅਦ ਆਪਾਂ ਇਹਨੂੰ ਪਾਣੀ ਨੂੰ ਉਬਾਲ ਦਵਾਵਾਂਗੇ। ਇਸੇ ਤਰੀਕੇ ਨਾਲ ਹੀ ਆਪਾਂ ਰੱਖ ਲਾਂਗੇ। ਇੱਕ ਵਾਰ ਆਪਾਂ ਫਿਰ ਹਿਲਾਵਾਂਗੇ, ਕਈ ਵਾਰ ਆਪਣੀ ਹੈ ਨਾ ਡਲੀਆਂ ਰਹਿ ਜਾਂਦੀਆਂ ਸ਼ੱਕਰ ਦੀਆਂ, ਤੇ ਚੰਗੇ ਤਰੀਕੇ ਨਾਲ ਆਪਾਂ ਪਾਣੀ ਦੇ ਵਿੱਚ ਘੋਲ ਲਈ ਸ਼ੱਕਰ ਦੇਖੋ, ਤੇ ਇਹਨੂੰ ਆਪਾਂ ਹਿਲਾ ਲਿਆ। ਤੇ ਹੁਣ ਆਪਾਂ ਇਹਨੂੰ ਪਾਣੀ ਨੂੰ ਉਬਾਲਾਂਗੇ। ਜਦੋਂ ਉਬਾਲਾ ਆ ਗਿਆ ਤੇ ਫਿਰ ਆਪਾਂ ਇਹਨੂੰ ਪਾਣੀ ਨੂੰ ਨੀਚੇ ਉਤਾਰਾਂਗੇ। ਤੇ ਦੇਖੋ ਆਪਣਾ ਪਾਣੀ ਜੀ ਉਬਾਲਾ ਆ ਗਿਆ, ਸ਼ੱਕਰ ਆਪਣੀ ਬਿਲਕੁਲ ਖੁਰ ਗਈ ਹੋਣੀ ਆ। ਤੇ ਹੁਣ ਆਪਾਂ ਪਾਣੀ ਨੂੰ ਪਾਣੀ ਨੂੰ ਆਪਾਂ ਉਬਾਲ ਲਿਆ ਜੀ, ਹੁਣ ਆਪਾਂ ਨੀਚੇ ਉਤਾਰ ਲਾਂਗੇ। ਤੇ ਹੁਣ ਆਪਾਂ ਗੈਸ ਤੇ ਇਹ ਪੈਨ ਰੱਖਾਂਗੇ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਦੇਸੀ ਘੀ। ਤੇ ਪੈਨ ਨੂੰ ਆਪਾਂ ਗਰਮ ਹੋ ਗਿਆ ਦੇਖੋ, ਤੇ ਹੁਣ ਦੇਸੀ ਘੀ ਆਪਾਂ ਵੱਡੇ ਵੱਡੇ ਦੋ ਚਮਚ ਭਰ ਕੇ ਪਾ ਲਏ ਤੇ ਥੋੜਾ ਜਿਹਾ ਹੋਰ ਪਾ ਲਿਆ, ਤੇ ਆਪਾਂ ਕੁਝ ਬਚਾ ਲਿਆ ਅੱਧੀ ਕੌਲੀ ਦੇ ਵਿੱਚੋਂ, ਤੇ ਆਪਾਂ ਸਾਰਾ ਨਹੀਂ ਯੂਜ ਕਰਾਂਗੇ, ਬਾਅਦ ਦੇ ਵਿੱਚ ਵਰਤਾਂਗੇ। ਤੇ ਹੁਣ ਆਪਾਂ ਨਾ ਦੇਸੀ ਘੀ ਗਰਮ ਹੋ ਗਿਆ, ਤੇ ਹੁਣ ਆਪਾਂ ਕੌਲੀ ਵਾਲਾ ਬੇਸਨ ਜਿਹੜਾ ਸਾਣਿਆ ਹੋਇਆ ਸੀ ਮੇਰੇ ਕੋਲ ਬੇਸਨ, ਬੇਸਨ ਆਪਾਂ ਬਰੀਕ ਵਾਲਾ ਲਿੱਤਾ, ਮੋਟਾ ਨਹੀਂ ਲਿੱਤਾ। ਨਾਲ ਹੀ ਆਪਾਂ ਸੂਜੀ ਪਾ ਲਈ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਘਿਓ ਦੇ ਵਿੱਚ, ਤੇ ਆਪਾਂ ਹਿਲਾਉਂਦੇ ਰਹਿਣਾ। ਤੇ ਬੇਸਨ ਨੂੰ ਬਿਲਕੁਲ ਵੀ ਇੱਦਾਂ ਨਹੀਂ ਹੈਗਾ ਵੀ ਪਾ ਕੇ ਆਪਾਂ ਛੱਡ ਦੇਣਾ, ਹਿਲਾਉਂਦੇ ਰਹਿਣਾ ਤਾਂ ਕਿ ਇਹ ਮੱਚ ਨਾ ਜਾਵੇ। ਤੇ ਚੰਗੇ ਤਰੀਕੇ ਨਾਲ ਆਪਾਂ ਹਿਲਾਈ ਜਾਣਾ। ਦੇਖੋ ਬਬਲ ਬਣਨੇ ਸ਼ੁਰੂ ਹੋ ਗਏ ਤੇ ਬੇਸਨ ਆਪਣਾ ਭੁੱਜਣਾ ਸ਼ੁਰੂ ਹੋ ਗਿਆ। ਤੇ ਜਦੋਂ ਇਹਦੇ ਵਿੱਚ ਬਬਲ ਬਣਨੇ ਸ਼ੁਰੂ ਹੋ ਜਾਂਦੇ ਤੇ ਬੇਸਨ ਆਪਣਾ ਜਲਦੀ ਹੀ ਭੁੱਜ ਹੋ ਜਾਂਦਾ ਫਿਰ। ਤੇ ਹੁਣ ਆਪਾਂ ਇਹਨੂੰ ਚੰਗੇ ਤਰੀਕੇ ਨਾਲ ਕੜਸੀ ਨੂੰ ਜਾਂ ਕੋਈ ਵੀ ਆਪਣੇ ਚਮਚ ਵਗੈਰਾ ਹੈ ਨਾ ਜਿਹੜਾ ਆਪਾਂ ਲੈਂਦੇ ਹਾਂ, ਤੇ ਉਹਦੇ ਨਾਲ ਹਿਲਾਉਂਦੇ ਰਹਿਣਾ। ਤੇ ਨਾਲ ਹੀ ਆਪਾਂ ਡਰਾਈ ਫਰੂਟਸ ਪਾਤੇ ਤੇ ਇੱਕ ਦੋ ਮਿੰਟ ਆਪਾਂ ਇਹਨੂੰ ਵੀ ਐਂ ਭੁੰਨ ਕਰ ਲਾਂਗੇ ਨਾਲ ਹੀ। ਤੇ ਆਪਾਂ ਘਿਓ ਦੇ ਵਿੱਚ ਅਲੱਗ ਤੋਂ ਨਹੀਂ ਭੁੰਨ ਕਰਾਂਗੇ, ਤੇ ਆਪਾਂ ਇਸ ਤਰੀਕੇ ਨਾਲ ਹਿਲਾਉਂਦੇ ਜਾਣਾ। ਤੇ ਦੇਖੋ ਆਪਣਾ ਬੇਸਨ ਫੁੱਲਣਾ ਸ਼ੁਰੂ ਹੋ ਗਿਆ ਤੇ ਬੇਸਨ ਆਪਣਾ ਹਲਕਾ ਹੋ ਗਿਆ ਹੁਣ। ਤੇ ਹੁਣ ਆਪਾਂ ਇਹਨੂੰ ਹਿਲਾਉਂਦੇ ਰਹਾਂਗੇ। ਇਸ ਤਰੀਕੇ ਨਾਲ ਗੈਸ ਦੀ ਫਲੇਮ ਆਪਾਂ ਲੋ ਹੀ ਰੱਖਾਂਗੇ, ਬਾਹਲੀ ਤੇਜ਼ ਨਹੀਂ ਰੱਖਣੀ, ਅਤੇ ਬੇਸਣ ਆਪਣਾ ਮੱਚ ਜੂਗਾ ਨਹੀਂ। ਅਤੇ ਚੰਗੇ ਤਰੀਕੇ ਨਾਲ ਕੜਛੀ ਨੂੰ ਘੁਮਾਉਂਦੇ ਰਹਿਣਾ। ਅਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਦੁੱਧ, ਜਿਹੜਾ ਆਪਾਂ ਦੁੱਧ ਲੈਤਾ ਸੀ। ਦੇਖੋ ਆਪਣਾ ਬੇਸਣ ਦੇ ਵਿੱਚ ਕਿੰਨੇ ਵਧੀਆ ਬਬਲਜ਼ ਬਣ ਰਹੇ ਆ, ਫੁੱਲ ਗਏ ਆਪਣਾ ਬੇਸਣ। ਅਤੇ ਆਪਾਂ ਜਲਦੀ ਜਲਦੀ ਇੱਦਾਂ ਕੜਛੀ ਮਾਰਦੇ ਰਹਿਣਾ। ਅਤੇ ਹੁਣ ਆਪਾਂ ਜੀ ਦੁੱਧ ਲਵਾਂਗੇ, ਦੁੱਧ ਪਾਵਾਂਗੇ। ਦੁੱਧ ਆਪਾਂ ਇੱਕੇ ਲਖਤ ਸਾਰਾ ਨਹੀਂ ਪਾਉਣਾ ਅਤੇ ਥੋੜ੍ਹਾ ਥੋੜ੍ਹਾ ਕਰਕੇ ਪਾਉਣਾ। ਦੇਖੋ ਆਪਣਾ ਬੇਸਣ ਕਿਵੇਂ ਹੋਣ ਲੱਗ ਗਿਆ ਅਤੇ ਦਾਣੇਦਾਰ ਜਿਹਾ ਬਣ ਜੂਗਾ। ਅਤੇ ਹੁਣ ਆਪਾਂ ਫੇਰ ਥੋੜ੍ਹਾ ਜਿਹਾ ਦੁੱਧ ਪਾਤਾ ਅਤੇ ਕੜਛੀ ਆਪਾਂ ਤੇਜ਼ ਤੇਜ਼ ਹਿਲਾਉਣੀ ਆ। ਅਤੇ ਹੁਣ ਆਪਾਂ ਫੇਰ ਥੋੜ੍ਹਾ ਜਿਹਾ ਪਾਇਆ ਦੁੱਧ ਨੂੰ, ਆਪਾਂ ਇੱਕੋ ਟਾਈਮ ਵੀ ਲਗਾਤਾਰ ਨਹੀਂ ਪਾਉਣਾ ਅਤੇ ਥੋੜ੍ਹਾ ਥੋੜ੍ਹਾ ਕਰਕੇ ਪਾ ਲੈਣਾ। ਅਤੇ ਹੁਣ ਆਪਾਂ ਦੇਖੋ ਆਪਣਾ ਬੇਸਣ ਭੁੱਜ ਹੋ ਗਿਆ, ਕਲਰ ਚੇਂਜ ਹੋ ਗਿਆ। ਹਜੇ ਤਾਂ ਆਪਾਂ ਕਲਰ ਕੋਈ ਵੀ ਨਹੀਂ ਪਾਇਆ ਅਤੇ ਬੇਸਣ ਵਾਲਾ ਕਲਰ ਹੀ ਹੈਗਾ। ਅਤੇ ਹੁਣ ਆਪਾਂ ਜਿਹੜੀ ਉਹ ਚਾਸਨੀ ਜਿਹੀ ਬਣਾ ਕੇ ਰੱਖੀ ਹੈ ਅਤੇ ਉਹਨੂੰ ਆਪਾਂ ਪਾਵਾਂਗੇ। ਥੋੜ੍ਹੀ ਜਿਹੀ ਆਪਾਂ ਪਾ ਲਈ, ਥੋੜ੍ਹੀ ਥੋੜ੍ਹੀ ਕਰਕੇ ਹੀ ਪਾਉਣੀ ਆ, ਵੀ ਐਡ ਆਪਾਂ ਇਕੱਠੀ ਨਹੀਂ ਕਰਨੀ। ਅਤੇ ਇਹਨੂੰ ਆਪਾਂ ਮਿਕਸ ਕਰ ਲਾਂਗੇ ਇੱਕ ਵਾਰ। ਦੇਖੋ ਕਲਰ ਚੇਂਜ ਹੋ ਗਿਆ ਅਤੇ ਕਿੰਨਾ ਸੋਹਣਾ ਕਲਰ ਜਿਹਾ ਹੋਇਆ, ਟੈਕਸਚਰ ਕਿੰਨਾ ਸੋਹਣਾ ਆਇਆ ਗਾ। ਅਤੇ ਹਲਵੇ ਦਾ ਹਲਵੇ ਦਾ ਦੇਖੋ ਟੈਕਸਚਰ ਕਲਰ ਕਿੰਨਾ ਸੋਹਣਾ ਆਇਆ ਗਾ, ਹੈ ਨਾ। ਅਤੇ ਹੁਣ ਆਪਾਂ ਫਿਰ ਇਹ ਪਾਣੀ ਜਿਹੜਾ ਬਚਿਆ ਹੋਇਆ ਗਾ ਉਹ ਆਪਾਂ ਫਿਰ ਪਾ ਲਾਂਗੇ। ਆਪਾਂ ਪੁਣ ਕੇ ਤਾਂ ਪਾਇਆ ਕਿਉਂਕਿ ਆਪਣੀ ਪਾਈ ਸੀ ਸ਼ੱਕਰ, ਅਤੇ ਤੁਸੀਂ ਚੀਨੀ ਪਾ ਸਕਦੇ ਹੋ। ਸ਼ੱਕਰ ਵਾਲਾ ਹਲਵਾ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ। ਅਤੇ ਆਪਾਂ ਥੋੜ੍ਹਾ ਜਿਹਾ ਫਿਰ ਪਾ ਲਾਂਗੇ ਅਤੇ ਜਿਹੜਾ ਬਾਕੀ ਰਹਿ ਗਿਆ ਆਪਾਂ ਬਾਕੀ ਐਡ ਕਰਨਾ, ਥੋੜ੍ਹਾ ਥੋੜ੍ਹਾ ਕਰਕੇ ਐਡ ਕਰਨਾ ਅਤੇ ਇੱਕੇ ਦਮ ਨਹੀਂ ਕਰਨਾ ਸਾਰਾ। ਅਤੇ ਹਲਕਾ ਹਲਕਾ ਜਿਹਾ ਆਪਾਂ ਇਹਨੂੰ ਹਿਲਾਉਂਦੇ ਰਹਿਣਾ ਅਤੇ ਮਿਕਸ ਕਰ ਦੇਣਾ ਪਾਣੀ ਦੇ ਵਿੱਚ ਫੇਰ ਦੁਬਾਰਾ ਤੋਂ ਬੇਸਣ ਨੂੰ। ਅਤੇ ਆਪਣੀ ਪ੍ਰਸਾਦ ਦੇਖਿਓ ਬਹੁਤ ਵਧੀਆ ਬਣ ਕੇ ਤਿਆਰ ਹੋਊ। ਤੁਸੀਂ ਵੀ ਇਸ ਤਰੀਕੇ ਨਾਲ ਪ੍ਰਸਾਦ ਘਰ ਦੇ ਵਿੱਚ ਬਣਾ ਕੇ ਦੇਖਿਓ ਬੇਸਣ ਦਾ ਪ੍ਰਸਾਦ। ਇਹ ਕੜਾਹ ਪ੍ਰਸਾਦ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦਾ। ਕਈ ਵਾਰ ਬੱਚੇ ਹੈ ਨਾ ਮਿੱਠਾ ਖਾਣ ਨੂੰ ਜੀਅ ਕਰਦਾ ਹੁੰਦਾ ਅਤੇ ਬੱਚਿਆਂ ਨੂੰ ਆਪਾਂ ਇਸ ਤਰ੍ਹਾਂ ਪ੍ਰਸਾਦ ਬਣਾ ਕੇ ਦੇ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਕੜਾਹੀ ਦੇ ਨਾਲੋਂ ਹੈ ਨਾ ਪੈਨ ਦੇ ਨਾਲੋਂ ਘਿਓ ਛੱਡਤਾ ਬਿਲਕੁਲ। ਆਪਾਂ ਇੱਕ ਚਮਚ ਛੋਟਾ ਹੁਣ ਘਿਓ ਦਾ ਫਿਰ ਪਾਤਾ ਅਤੇ ਆਪਾਂ ਮਿਕਸ ਕਰਤਾ। ਅਤੇ ਤੁਸੀਂ ਦੇਖ ਸਕਦੇ ਹੋ ਆਪਣਾ ਪ੍ਰਸਾਦ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ। ਅਤੇ ਇੱਕਦਮ ਕੜਾਹੀ ਦੇ ਨਾਲੋਂ ਹੈ ਨਾ ਘਿਓ ਛੱਡਣਾ ਸ਼ੁਰੂ ਹੋ ਗਿਆ। ਦੇਖੋ ਬੇਸਣ ਬਿਲਕੁਲ ਨਹੀਂ ਕੜਾਹੀ ਦੇ ਨਾਲ ਚਿਪਕਿਆ ਅਤੇ ਆਪਣਾ ਪ੍ਰਸਾਦ ਅਤੇ ਅਲੱਗ ਹੋ ਗਿਆ, ਘਿਓ ਛੱਡਣਾ ਸ਼ੁਰੂ ਕਰ ਗਿਆ ਪ੍ਰਸ਼ਾਦ। ਅਤੇ ਇਸੇ ਤਰੀਕੇ ਨਾਲ ਪ੍ਰਸਾਦ ਨੂੰ ਤੁਸੀਂ ਗਰਮਾ ਗਰਮ ਬਣਾ ਕੇ ਖਾਓ ਅਤੇ ਇਹਨੂੰ ਜ਼ਿਆਦਾ ਟਾਈਮ ਵੀ ਰੱਖ ਕੇ ਬਾਅਦ 'ਚ ਨਾ ਖਾਓ। ਪ੍ਰਸਾਦ ਥੋੜ੍ਹਾ ਜਿਹਾ ਨਾ ਗਰਮ ਜਿਹਾ ਹੀ ਵਧੀਆ ਲੱਗਦਾ। ਅਤੇ ਹੁਣ ਆਪਾਂ ਸਰਵ ਕਰ ਲਾਂਗੇ ਜੀ ਇੱਕ ਪਲੇਟ ਦੇ ਵਿੱਚ। ਆਪਣਾ ਪ੍ਰਸਾਦ ਬਹੁਤ ਵਧੀਆ ਬਣ ਕੇ ਤਿਆਰ ਹੋਇਆ।
ਤੇ ਤੁਸੀਂ ਇੰਜੋਏ ਕਰੋ ਇਹ ਪ੍ਰਸਾਦ, ਬਣਾਓ ਘਰ ਦੇ ਵਿੱਚ, ਆਪਣੇ ਬੱਚਿਆਂ ਨੂੰ, ਫੈਮਿਲੀ ਨੂੰ, ਹੈ ਨਾ, ਜ਼ਰੂਰ ਇੰਜੋਏ ਕਰੋ ਇਸ ਪ੍ਰਸਾਦ ਦੇ ਨਾਲ ਅਤੇ ਖਾਓ ਜ਼ਰੂਰ, ਅਤੇ ਆਪਣੀ ਸਿਹਤ ਦੇ ਲਈ ਵੀ ਬਹੁਤ ਵਧੀਆ ਫਾਇਦੇਮੰਦ ਹੈ। ਜੇਕਰ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ ਅਤੇ ਨਾਲ ਹੀ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਅਤੇ ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ। ਅਤੇ ਆਪਾਂ ਫੇਰ ਮਿਲਾਂਗੇ ਕਿਸੇ ਨਿਊ ਰੈਸਪੀ ਦੇ ਨਾਲ, ਡਿਲੀਸ਼ੀਅਸ ਜੀ ਰੈਸਪੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।